ਅਸੀਂ ਘਰ ਦੇ ਵਿੱਚ ਬਣਾਵਾਂਗੇ ਆਲੂ ਮੂੰਗਰਿਆਂ ਦੀ ਬਹੁਤ ਹੀ ਡਿਲੀਸ਼ੀਅਸ ਜਿਹੀ ਸਬਜ਼ੀ। ਇਹ ਬਹੁਤ ਹੀ ਗੁਣਕਾਰੀ ਹੁੰਦੀ ਹੈ ਪੇਟ ਦੇ ਰੋਗਾਂ ਦੇ ਲਈ। ਇਸ ਸਬਜ਼ੀ ਨੂੰ ਜ਼ਰੂਰ ਬਣਾਓ ਜੀ ਘਰ ਦੇ ਵਿੱਚ। ਇਸ ਦੇ ਲਈ ਆਪਾਂ 2 ਪਿਆਜ਼ ਲਏ ਆ ਤੇ ਇਹ ਸਬਜ਼ੀ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ ਤੇ ਨਾ ਹੀ ਸਾਨੂੰ ਇਸ ਸਬਜ਼ੀ ਦੇ ਲਈ ਬਹੁਤ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਜਿੰਨਾ ਕੁ ਟਾਈਮ ਆਲੂ ਦੀ ਸਬਜ਼ੀ ਬਣਨ ਨੂੰ ਲੱਗਦਾ, ਉਨੇ ਕੁ ਟਾਈਮ 'ਚ ਇਹ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ। ਇਸ ਤਰ੍ਹਾਂ ਆਪਾਂ ਪਿਆਜ਼ ਬਰੀਕ ਕੱਟ ਲਿਆ, ਇੱਧਰ ਮੂੰਗਰੇ ਜਿਹੜੇ ਆ ਇਹਨਾਂ ਨੂੰ ਵੀ ਆਪਾਂ ਕੱਟ ਲਿਆ ਵਾ। ਬਹੁਤ ਜ਼ਿਆਦਾ ਬਰੀਕ ਜਿਹੜੇ ਆ ਉਹ ਨਹੀਂ ਕੱਟ ਕਰਨੇ। 3 ਆਲੂ ਲਏ ਆ, ਇਹਨਾਂ ਨੂੰ ਕੱਟ ਕਰਕੇ ਪਾਣੀ 'ਚ ਰੱਖ ਦੇਣਾ ਤਾਂ ਕਿ ਇਹ ਕਾਲੇ ਨਾ ਹੋਣ। ਕੜਾਈ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਐਡ ਕਰਾਂਗੇ। ਇਸ ਸਬਜ਼ੀ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਇਓ, ਬਹੁਤ ਹੀ ਡਿਲੀਸ਼ੀਅਸ ਬਣਦੀ ਆ। ਤੇਲ ਜਾਂ ਘਿਓ ਜਿਹੜੇ ਆ ਉਹ ਸਾਨੂੰ ਬਦਲ ਬਦਲ ਕੇ ਖਾਣੇ ਚਾਹੀਦੇ ਆ। ਜਿਵੇਂ ਤੇਲ ਗਰਮ ਹੋ ਗਿਆ, ਇਹਦੇ 'ਚ ਜੀਰਾ ਤੇ ਹਿੰਗ ਐਡ ਕਰ ਦਿੱਤੀ। ਨਾਲ ਹੀ ਆਪਾਂ ਇਸ ਦੇ ਵਿੱਚ ਕੱਟਿਆ ਹੋਇਆ ਪਿਆਜ਼ ਜਿਹੜਾ ਏ ਉਹ ਐਡ ਕਰ ਦਿਆਂਗੇ। ਹੁਣ ਆਪਾਂ ਪਿਆਜ਼ ਨੂੰ ਭੁੰਨ ਲੈਣਾ ਹੈ 2 ਮਿੰਟ ਦੇ ਲਈ। ਇਹ ਪਿਆਜ਼ ਨੂੰ ਅਸੀਂ ਬਹੁਤ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾਗਾ, ਬਟ ਹਲਕਾ ਜਿਹਾ ਭੁੰਨਿਆ ਹੋਵੇ ਤਾਂ ਇਹਦਾ ਟੇਸਟ ਜਿਹੜਾ ਹੈ ਉਹ ਵਧੀਆ ਹੁੰਦਾ। ਫਿਰ ਆਪਾਂ ਇਸ ਦੇ ਵਿੱਚ ਐਡ ਕਰ ਦਿਆਂਗੇ ਕੱਟੇ ਹੋਏ ਆਲੂ। ਆਲੂ ਐਡ ਕਰਕੇ ਇਹਨਾਂ ਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਇਸ ਦੇ ਵਿੱਚ ਨਾਲ ਹੀ ਐਡ ਕਰ ਦਿਆਂਗੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। 2 ਚਮਚ ਦੇ ਕਰੀਬ ਮੈਂ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਇਸ ਦੇ ਵਿੱਚ ਐਡ ਕਰ ਰਹੀ ਹਾਂ। ਇਹਨੂੰ ਆਪਾਂ ਦਰਦਰਾ ਜਿਹਾ ਕੁੱਟਿਆ, ਬਿਲਕੁਲ ਬਰੀਕ ਪੇਸਟ ਨਹੀਂ ਬਣਾਇਆ। ਕੁੰਡੇ ਦੇ ਵਿੱਚ ਤੁਸੀਂ ਕੁੱਟ ਲਓ, ਬਹੁਤ ਹੀ ਵਧੀਆ ਟੇਸਟ ਇਹਦਾ ਆਊਗਾ। ਸੁੱਕੀ ਸਬਜ਼ੀ ਦੇ ਵਿੱਚ ਇਸ ਤਰ੍ਹਾਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਕੁੱਟ ਕੇ ਐਡ ਕਰੋ। ਫਿਰ ਆਪਾਂ ਇਸ ਦੇ ਵਿੱਚ 1 ਚਮਚ ਦੇ ਕਰੀਬ ਨੂਣ ਐਡ ਕਰ ਦਿਆਂਗੇ। ਨਮਕ ਐਡ ਕਰਨ ਦੇ ਬਾਅਦ ਇਹਨੂੰ ਆਪਾਂ ਮਿਕਸ ਕਰ ਲਾਂਗੇ। ਆਲੂ ਜਿਹੜੇ ਆ ਉਹ ਅਸੀਂ ਨਮਕ ਦੇ ਨਾਲ ਪਕਾਵਾਂਗੇ, ਬਹੁਤ ਜ਼ਿਆਦਾ ਸੌਫਟ ਨਹੀਂ ਹੋਣਗੇ, ਬਟ 2 ਮਿੰਟ ਲਈ ਸਲੋ ਫਲੇਮ ਤੇ ਪੱਕਣ ਲਈ ਰੱਖਤਾ। ਉਨੇ ਟਾਈਮ 'ਚ ਆਪਾਂ ਟਮਾਟਰ ਕੱਟ ਲਿਆ ਤੇ ਇੱਕ ਹਰੀ ਮਿਰਚ ਜਿਹੜੀ ਆ ਉਹ ਲੰਬੀ ਕੱਟ ਲਈ ਆ। ਹੁਣ ਆਪਾਂ ਚੈੱਕ ਕਰ ਲੈਂਦੇ ਆ 2 ਮਿੰਟ ਦੇ ਬਾਅਦ ਆਲੂ ਸਾਡੇ ਪਹਿਲਾਂ ਨਾਲੋਂ ਸੌਫਟ ਹੋ ਗਿਆ, ਪਰ ਹਜੇ ਤੱਕ ਕੱਚੇ ਹੀ ਆ, ਇਹ ਬਹੁਤ ਜ਼ਿਆਦਾ ਬਣੇ ਨਹੀਂ ਗੇ। ਹੁਣ ਆਪਾਂ ਇਸ ਦੇ ਵਿੱਚ ਟਮਾਟਰ ਐਡ ਕਰ ਦਿਆਂਗੇ। ਟਮਾਟਰ ਤੁਸੀਂ ਆਪਣੇ ਹਿਸਾਬ ਨਾਲ 2 ਵੀ ਐਡ ਕਰ ਸਕਦੇ ਹੋ, ਛੋਟੇ ਵਾਲੇ ਆ ਤਾਂ 2, ਨਹੀਂ ਤਾਂ ਇੱਕ ਟਮਾਟਰ ਇਸ ਸਬਜ਼ੀ ਦੇ ਲਈ ਸਫੀਸ਼ੀਐਂਟ ਆ। ਤੇ ਟਮਾਟਰ ਐਡ ਕਰਨ ਦੇ ਨਾਲ ਹੀ ਆਪਾਂ ਇਸ ਦੇ ਵਿੱਚ ਮਸਾਲੇ ਜਿਹੜੇ ਆ ਉਹ ਐਡ ਕੀਤੇ ਆ, ਜਿਹਦੇ ਵਿੱਚ ਧਨੀਆ ਪਾਊਡਰ ਆ, ਹਲਦੀ ਪਾਊਡਰ ਆ, ਲਾਲ ਮਿਰਚ ਪਾਊਡਰ ਆ ਤੇ ਜੀਰਾ ਪਾਊਡਰ ਆ। ਬਸ ਬੇਸਿਕ ਜਿਹੇ ਮਸਾਲੇ ਹੀ ਇਸ ਦੇ ਵਿੱਚ ਆਪਾਂ ਐਡ ਕਰਾਂਗੇ। ਹਲਦੀ ਜਿਹੜੀ ਆ ਉਹ ਘਰ ਦੇ ਵਿੱਚ ਹੀ ਬਣਾਈ ਹੈ, ਘਰ ਦੇ ਵਿੱਚ ਹੀ ਪੀਸੀ ਗਈ ਹੈ, ਬਿਲਕੁਲ ਸ਼ੁੱਧ ਆ ਤੇ ਨੈਚੁਰਲ ਆ। ਫਿਰ ਜੀ ਆਪਾਂ ਇਸ ਸਬਜ਼ੀ ਨੂੰ ਕਵਰ ਕਰਕੇ 2 ਮਿੰਟ ਦੇ ਲਈ ਹੁਣ ਆਲੂਆਂ ਨੂੰ ਮਸਾਲੇ ਦੇ ਨਾਲ ਪਕਾਉਣਾ ਹੈ ਤਾਂ ਕਿ ਸਾਡੇ ਟਮਾਟਰ ਜਿਹੜੇ ਆ ਉਹ ਸੌਫਟ ਹੋ ਜਾਣ। ਕਵਰ ਕਰ ਦਿਆਂਗੇ ਸਲੋ ਫਲੇਮ ਤੇ। 2 ਮਿੰਟ ਦੇ ਬਾਅਦ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਟਮਾਟਰ ਸਾਡੇ ਬਿਲਕੁਲ ਸੌਫਟ ਹੋ ਗਿਆ, ਮਸਾਲਾ ਵੀ ਸਾਡਾ ਬਿਲਕੁਲ ਬਣ ਗਿਆ ਵਾ। ਤੇ ਹੁਣ ਆਪਾਂ ਇਸ ਦੇ ਵਿੱਚ ਮੂੰਗਰੇ ਜਿਹੜੇ ਆ ਉਹ ਐਡ ਕਰ ਦਿਆਂਗੇ, ਕਿਉਂਕਿ ਜੇਕਰ ਅਸੀਂ ਮੂੰਗਰੇ ਪਹਿਲਾਂ ਐਡ ਕਰ ਦਿੰਦੇ ਆ ਤਾਂ ਉਹ ਬਹੁਤ ਜ਼ਿਆਦਾ ਮੈਸ਼ੀ ਹੋ ਜਾਂਦੇ ਆ ਤੇ ਕਈ ਵਾਰੀ ਇਹਨਾਂ ਦੇ ਵਿੱਚ ਕੁਝ ਮੂੰਗਰੇ ਜਿਹੜੇ ਆ ਉਹ ਕੌੜੇ ਵੀ ਹੁੰਦੇ ਆ ਤੇ ਉਹਦਾ ਕੌੜਾ ਫਲੇਵਰ ਸਬਜ਼ੀ ਦੇ ਵਿੱਚ ਚਲਾ ਜਾਂਦਾ, ਤਾਂ ਫਿਰ ਕੁਝ ਪਰਸਨ ਜਿਹੜੇ ਆ ਇਸ ਸਬਜ਼ੀ ਨੂੰ ਖਾਣਾ ਪਸੰਦ ਨਹੀਂ ਕਰਦੇ ਕਿ। ਪਰ ਜੇਕਰ ਤੁਸੀਂ ਇਸ ਤਰ੍ਹਾਂ ਬਣਾਓਗੇ, ਥੋੜ੍ਹਾ ਜਿਹਾ ਇਹਨਾਂ ਨੂੰ ਸੌਫਟ ਹੋਣ ਤੋਂ ਬਚਾਓਗੇ ਮੂੰਗਰਿਆਂ ਨੂੰ, ਤਾਂ ਤੁਹਾਡੀ ਸਬਜ਼ੀ ਬਹੁਤ ਹੀ ਡਿਲੀਸ਼ੀਅਸ ਬਣੇਗੀ।
ਮੂੰਗਰਿਆਂ ਦਾ ਬਹੁਤ ਜ਼ਿਆਦਾ ਫਲੇਵਰ ਜਿਹੜਾ ਹੈ ਉਹ ਸਾਰੀ ਸਬਜ਼ੀ ਦੇ ਵਿੱਚ ਨਹੀਂ ਜਾਏਗਾ। ਹੁਣ ਆਪਾਂ ਇਹਨੂੰ ਕਵਰ ਕਰਕੇ ਸਲੋ ਫਲੇਮ ਤੇ 2-3 ਮਿੰਟ ਲਈ ਪਕਾਉਣਾ ਹੈ, ਕਿਉਂਕਿ ਇਹ ਬਹੁਤ ਜਲਦੀ ਸੌਫਟ ਹੋ ਜਾਂਦੇ ਆ। ਇਹਨਾਂ ਨੂੰ ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈ। ਤੇ ਸਾਡੇ ਆਲੂ ਜਿਹੜੇ ਆ ਉਹ ਤਕਰੀਬਨ 80% ਦੇ ਕਰੀਬ ਬਣ ਗਏ ਆ। 2 ਮਿੰਟ ਦੇ ਲਈ ਸਲੋ ਫਲੇਮ ਦੇ ਉੱਪਰ ਪਕਾ ਲਿਆ ਤੇ ਬਿਲਕੁਲ ਬਣ ਕੇ ਰੈਡੀ ਹੋ ਗਿਆ। ਆਲੂ ਬਿਲਕੁਲ ਸੌਫਟ ਹੋ ਗਿਆ ਤੇ ਮੂੰਗਰੇ ਵੀ ਸਾਡੇ ਬਣ ਗਏ। ਜਦੋਂ ਇਹ ਬਣ ਜਾਂਦੇ ਆ ਤਾਂ ਇਹ ਥੋੜਾ ਜਿਹਾ ਡਾਊਨ ਹੋ ਜਾਂਦੇ ਆ, ਸਬਜ਼ੀ ਜਿਹੜੀ ਆ ਉਹ ਥੋੜੀ ਜਿਹੀ ਕੁਆਂਟੀਟੀ 'ਚ ਘੱਟ ਜਾਂਦੀ ਆ। ਹੁਣ ਲਾਸਟ ਤੇ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਜੀ ਆਮਚੂਰ ਪਾਊਡਰ। ਆਮਚੂਰ ਪਾਊਡਰ ਦੇ ਨਾਲ ਇਹਦੇ ਵਿੱਚ ਥੋੜਾ ਜਿਹਾ ਟੈਂਗੀ ਫਲੇਵਰ ਆ ਜਾਂਦਾ ਹੈ, ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਤੇ ਕਸੂਰੀ ਮੇਥੀ ਐਡ ਕਰ ਦਿਆਂਗੇ। ਕਸੂਰੀ ਮੇਥੀ ਜੇਕਰ ਤੁਹਾਡੇ ਕੋਲੇ ਨਹੀਂ ਹੈਗੀ ਤਾਂ ਤੁਸੀਂ ਅੱਜ ਕੱਲ੍ਹ ਮੇਥੀ ਫਰੈਸ਼ ਘਰ ਦੇ ਵਿੱਚ ਹੁੰਦੀ ਆ, ਉਹਨੂੰ ਤੁਸੀਂ ਤਵੇ ਦੇ ਉੱਪਰ 2 ਮਿੰਟ ਦੇ ਲਈ ਰੱਖ ਦਿਓ ਗਰਮ ਤਵੇ ਦੇ ਉੱਪਰ, ਤਾਂ ਉਹ ਸੁੱਕ ਜਾਂਦੀ ਆ। ਤਾਂ ਉਸ ਨੂੰ ਤੁਸੀਂ ਇਸ ਸਬਜ਼ੀ ਦੇ ਵਿੱਚ ਐਡ ਕਰੋ, ਬਹੁਤ ਹੀ ਵਧੀਆ ਫਲੇਵਰ ਆਏਗਾ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਹੁਣ ਆਪਾਂ ਆਲੂਆਂ ਨੂੰ ਬਹੁਤ ਜ਼ਿਆਦਾ ਜਲਦੀ ਜਲਦੀ ਮੈਂ ਨਹੀਂ ਕਰਨਾਗਾ ਮਿਕਸ, ਨਹੀਂ ਤਾਂ ਆਲੂ ਜਿਹੜੇ ਆ ਉਹ ਮੈਸ਼ ਹੋਣੇ ਸਟਾਰਟ ਹੋ ਜਾਣਗੇ। ਬਹੁਤ ਹੀ ਵਧੀਆ ਆਲੂ ਮੂੰਗਰਿਆਂ ਦੀ ਸਬਜ਼ੀ ਸਾਡੀ ਬਣ ਗਈ ਆ। ਪਰ ਹੁਣ ਹਜੇ ਵੀ ਆਪਾਂ ਇਸ ਨੂੰ ਕਵਰ ਕਰਕੇ ਇਸੇ ਤਰ੍ਹਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਨੂੰ ਕਵਰ ਕਰਕੇ 2 ਮਿੰਟ ਲਈ ਰੱਖ ਦਿਆਂਗੇ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ 2 ਮਿੰਟ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਇਸ ਸਬਜ਼ੀ ਨੂੰ ਬਣਾਉਣ ਲਈ ਬਹੁਤ ਜ਼ਿਆਦਾ ਟਾਈਮ ਜਿਹੜਾ ਹੈ ਉਹ ਨਹੀਂ ਲੱਗਿਆਗਾ। ਬਹੁਤ ਹੀ ਡਿਲੀਸ਼ੀਅਸ ਆਲੂ ਮੂੰਗਰਿਆਂ ਦੀ ਸਬਜ਼ੀ ਰੈਡੀ ਆ। ਇਹਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਕਿਸੇ ਤਰ੍ਹਾਂ ਵੀ ਖਾਓ, ਬਹੁਤ ਹੀ ਟੇਸਟੀ ਲੱਗਦੀ ਆ। ਤੇ ਇਸ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਤੁਸੀਂ ਦੇਖ ਸਕਦੇ ਹੋ ਆਪਾਂ ਇਸ ਸਬਜ਼ੀ ਨੂੰ ਝਟਪਟ ਹੀ ਬਣਾ ਕੇ ਤਿਆਰ ਕਰ ਲਿਆ ਵਾ। ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਇਸ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ ਤੇ ਤੁਸੀਂ ਇਸ ਚੀਜ਼ ਨੂੰ ਇੰਜੋਏ ਕਰੋਗੇ ਕਿ ਵਾਕਈ ਹੀ ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਉਮੀਦ ਕਰਦੇ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.